ਜਦੋਂ ਮੈਂ ਜੇਲ੍ਹ ਚਲਾ ਜਾਂਦਾ ਨਾ, ਪਹਿਲੇ ਦੋ ਤਿੰਨ ਮਹੀਨੇ ਤਾਂ ਐਂ ਲੰਘਦੇ ਆ ਕਿ ਹਾਂ ਮੇਰੀ ਬੇਲ ਹੋ ਜਾਣੀ ਹੈ।
ਹੋ ਜਾਣੀ ਹੈ।
ਘਰੋਂ ਵੀ ਮੈਂ ਭਾਜੀ ਇਕੱਲਾ ਇਕੱਲਾ ਆ, ਲਾਈਕ ਮੇਰੇ ਕੋਈ ਭੈਣ ਭਰਾ ਨਹੀਂ ਹੈਗਾ, ਕਿ ਘਰ ਦੇ ਵੀ ਪ ਆ ਰਹੇ ਨੇ ਕਿ ਬੇਲ ਹੋ ਜਾਣੀ ਹੈ, ਕਿ ਮੇਰਾ ਕਿਹੜਾ ਕੋਈ ਐਡਾ ਰੋਲ ਹੈ।
ਹੂੰ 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 ਹੂੰ
ਲੇਕਿਨ ਭਾਜੀ ਜਦੋਂ ਤਿੰਨ ਕੁ ਮਹੀਨੇ ਲੰਘਦੇ ਆ, ਮੈਨੂੰ ਪਤਾ ਲੱਗਦਾ ਹੈ ਕਿ ਇਸ ਮਰਡਰ ਦੀ ਅਸਲ 'ਚ ਅਸਲੀਅਤ ਕੀ ਹੈ, ਕਿ ਇਸ ਮਰਡਰ 'ਚ ਤਾਂ ਐਡੇ ਐਡੇ ਬੜੇ ਗੈਂਗਸਟਰ ਇਨਵੋਲਵ ਨੇ।
ਹੂੰ
ਜੱਜ ਫਾਈਲ ਚੱਕਣ ਤੋਂ ਪਹਿਲਾਂ ਸੌ ਵਾਰ ਸੋਚੇਗਾ।
ਅੱਛਾ। ਹੂੰ
ਚਾਹੇ ਮੇਰਾ ਰੋਲ ਇਕੱਲਾ ਇੱਕ ਸੌ ਵੀਹ ਬੀ 'ਚ ਹੈ, ਪਲੈਨਿੰਗ 'ਚ ਹੈ, ਮੈਂ ਮਰਡਰ 'ਚ ਨਹੀਂ ਹੈਗਾ, ਮੈਂ ਮੌਕੇ 'ਤੇ ਨਹੀਂ ਹੈਗਾ, ਚਾਹੇ ਮੇਰਾ ਇੱਕ ਸੌ ਵੀਹ ਬੀ 'ਚ ਹੈ, ਮੈਂ ਦੂਰ ਬੈਠਾ ਸੀ, ਲੇਕਿਨ ਪੁਲਿਸ ਨੇ ਰੋਲ ਤਾਂ ਜੋੜਤਾ ਨਾ ਕਿ ਫੋਨ 'ਤੇ ਇਹਦੀ ਗੱਲ ਹੁੰਦੀ ਸੀ ਉਹਨਾਂ ਨਾਲ, ਕਿ ਇਹਨੇ ਰਖਵਾਇਆ ਉੱਥੇ।
ਹੂੰ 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 ਹੂੰ
ਬਟ ਭਾਜੀ ਤਿੰਨ ਮਹੀਨੇ ਜਦੋਂ ਲੰਘੇ ਨਾ, ਮੇਰੇ ਕੋਲ ਫੋਨ ਵੀ ਸੀ ਭਾਜੀ ਜੇਲ੍ਹ 'ਚ, ਮੈਂ ਝੂਠ ਨਹੀਂ ਬੋਲਦਾ, ਅੰਬਾਲਾ ਜੇਲ੍ਹ 'ਚ ਫੋਨ ਖੁੱਲ੍ਹੇ ਚੱਲਦੇ ਸੀ ਭਾਜੀ,
ਤੁਹਾਡੇ ਕੋਲ ਫੋਨ ਵੀ, ਨੈੱਟ ਵੀ ਚੱਲਦਾ?
ਨੈਟ ਚੱਲਦਾ ਸੀ ਭਾਜੀ, ਨੈਟ ਚੱਲਦਾ ਸੀ, ਬੜਾ ਫੋਨ ਸੀ ਭਾਜੀ, ਸਾਰੀ ਸਾਰੀ ਰਾਤ ਫੋਨ ਚਲਾਉਣਾ, ਸਾਰਾ ਸਾਰਾ ਦਿਨ ਫੋਨ ਚਲਾਉਣਾ।
ਨੈੱਟ ਵੀ ਚੱਲਦਾ ਸੀ।
ਲੇਕਿਨ ਭਾਜੀ ਉਸ ਜੇਲ੍ਹ 'ਚ ਰਹਿ ਕੇ ਨਾ, ਜਦੋਂ ਮੈਨੂੰ ਹੋਰ ਗੈਂਗਸਟਰ ਮਿਲਣ ਲੱਗ ਗਏ, ਜਿਨ੍ਹਾਂ ਨੇ ਭਾਜੀ ਹਰਿਆਣੇ ਦੇ ਐਸੇ ਐਸੇ ਗੈਂਗਸਟਰ ਜਿਨ੍ਹਾਂ ਨੇ ਆਪਣੇ ਹੱਥੀਂ ਪੱਚੀ ਪੱਚੀ ਤੀਹ ਤੀਹ ਮਰਡਰ ਕਰ ਰੱਖੇ ਸੀ, ਅਤੇ ਹਾਂਜੀ, ਅਤੇ ਭਾਜੀ ਉਹਨਾਂ ਨੂੰ ਹੋ ਗਏ ਸੀ ਅੰਦਰ ਸੱਤ ਅੱਠ ਸਾਲ, ਜਿਵੇਂ ਸਜ਼ਾ ਹੋਈ ਹੋਈ ਸੀ ਕੁਛ।
ਪੱਚੀ ਪੱਚੀ ਤੀਹ ਤੀਹ। ਹੂੰ
ਭਾਜੀ ਉਹ ਬੰਦੇ ਸੱਚਾਈ ਦੱਸਦੇ ਨੇ, ਉਹ ਬੰਦਿਆਂ ਦੀ ਜਿਹੜੀ ਉਮਰ ਹੈ ਨਾ, ਅਤੇ ਉਹ ਬੰਦਿਆਂ ਦਾ ਜਿਹੜਾ ਐਕਸਪੀਰੀਅੰਸ ਹੋ ਜਾਂਦਾ ਜਾਂ ਜੋ ਉਹ ਬੰਦੇ ਦੀਆਂ ਜਿਹੜੀਆਂ ਉਹਨਾਂ ਬੰਦਿਆਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਭਾਜੀ, ਉਹ ਅਸਲ ਸੱਚਾਈ ਦੱਸਦੀਆਂ ਨੇ ਕਿ ਗੈਂਗਸਟਰ ਹੁੰਦਾ ਕੀ ਹੈ।
ਹੂੰ
ਭਾਜੀ ਗੈਂਗਸਟਰ ਨੇ ਮਰਡਰ ਕਰਤਾ, ਉਹਨੂੰ ਵੀਹ ਸਾਲ ਸਜ਼ਾ ਹੋ ਗਈ, ਉਸੇ ਦਿਨ ਹੀ ਮਰ ਗਿਆ,
ਹੂੰ ਖਤਮ ਹੋ ਗਿਆ।
ਖਤਮ ਹੋ ਗਿਆ ਭਾਜੀ। ਭਾਜੀ ਜਿਸ ਦਿਨ ਵੀਹ ਸਾਲ ਸਜ਼ਾ ਹੁੰਦੀ ਹੈ ਨਾ ਕਿਸੇ ਨੂੰ, ਇੱਕ ਮਹੀਨਾ ਰੋਟੀ ਨਹੀਂ ਖਾਂਦਾ ਉਹ ਬੰਦਾ।
ਹੂੰ
ਮੈਂ ਜੇਲ੍ਹ 'ਚ ਦੇਖਿਆ, ਉਹ ਬੰਦਾ ਰੋਟੀ ਪਾਣੀ ਵੀ ਚੱਜ ਨਾਲ ਛੱਡ ਦਿੰਦਾ। ਜਿਸ ਦਿਨ ਉਹਨੂੰ ਦੋਸ਼ੀ ਠਹਿਰਾ ਦਿੰਦੇ ਨੇ ਮਰਡਰ 'ਚ, ਮਰਡਰ 'ਚ ਤਾਂ ਪਤਾ ਹੀ ਹੈ ਵੀਹ ਸਾਲ ਸਜ਼ਾ ਹੋਣੀ ਹੈ, ਜਿਸ ਦਿਨ ਉਹਨੂੰ ਦੋਸ਼ੀ ਠਹਿਰਾ ਦਿੰਦੇ ਆ ਨਾ, ਉਹਦੇ ਰੰਗ ਭੋੜ ਜਾਂਦੇ ਆ।
ਹੂੰ
ਅਤੇ ਮੈਂ ਵੱਡੇ ਵੱਡੇ ਗੈਂਗਸਟਰਾਂ ਦੇ ਦੇਖਿਆ, ਉੱਥੇ ਮੋਨੂ ਰਾਣਾ ਗੈਂਗ ਹੈ ਹਰਿਆਣੇ ਦੀ, ਉਹਨਾਂ ਸਾਰਿਆਂ ਨੂੰ ਵੀਹ ਬੰਦੇ ਸੀਗੇ, ਉਹਨਾਂ ਨੇ ਇੱਕ ਮਰਡਰ ਕੀਤਾ ਹੋਇਆ ਸੀ ਉੱਥੇ, ਉਹਨਾਂ ਸਾਰਿਆਂ ਨੂੰ ਸਜ਼ਾ ਹੋਈ ਸੀ। ਭਾਜੀ ਰੰਗ ਉੜ ਗਏ ਸੀ ਉਹਨਾਂ ਦੇ, ਗੱਲਾਂ ਬਦਲ ਗਈਆਂ ਸੀ ਉਹਨਾਂ ਦੀਆਂ। ਭਾਜੀ ਇਹ ਲਾਈਨ ਦੀ ਚਮਕ ਦਮਕ ਦਿਖਦੀ ਆ। ਹੁਣ ਭਾਜੀ ਮੈਂ ਤੁਹਾਨੂੰ ਇੱਕ ਨਾ ਮੁੰਡੇ ਦੀ ਕਹਾਣੀ ਸੁਣਾਉਣਾ, ਰਾਜਨ ਜਾਟ ਦੀ।
ਹੂੰ
ਉਹ ਭਾਜੀ ਤਿੰਨ ਸੌ ਸੱਤ ਚ ਅੰਦਰ ਆ ਗਿਆ।
ਹੂੰ
ਚਲੋ ਭਾਜੀ ਉਹ ਸਾਡੇ ਲੋਰੈਂਸ ਵਾਲਿਆਂ 'ਚ ਆ ਕੇ ਰਹਿਣ ਲੱਗ ਗਿਆ। ਅਸੀਂ ਲੋਰੈਂਸ ਵਾਲੇ ਤੀਹ ਚਾਲੀ ਜਣੇ ਸੀ ਨਾ ਅੰਦਰ, ਇਹਨਾਂ ਨੂੰ ਇਕੱਠੇ ਰੱਖਿਆ ਹੋਇਆ ਸੀ।
ਹੂੰ
ਚਲੋ ਉਹ ਸਾਡੇ ਜਾ ਕੇ ਰਹਿਣ ਲੱਗ ਗਿਆ। ਉਹ ਉਹਨੇ ਦੇਖਿਆ ਕਿ ਵੀ ਜੇਲ੍ਹ 'ਚ ਤਾਂ ਫੋਨ ਵੀ ਹੈ। ਤਿੰਨ ਸੌ ਸੱਤ ਦੇ ਕੇਸ 'ਚ ਆਇਆ ਸੀ ਭਾਜੀ, ਉਹਦੀ ਤਿੰਨ ਚਾਰ ਮਹੀਨਿਆਂ 'ਚ ਬੇਲ ਹੋ ਜਾਣੀ ਸੀ, ਛੇ ਕੁ ਮਹੀਨਿਆਂ 'ਚ।
ਹੂੰ
ਉਹਨੇ ਅੰਦਰ ਆ ਕੇ ਫੋਨ ਚਲਾਇਆ ਵੀ ਇੱਥੋਂ ਤਾਂ ਮੈਂ ਵੀਡੀਓ ਕਾਲਾਂ ਕਰਦਾ ਆ, ਵੀ ਜੇਲ੍ਹ 'ਚ ਕੀ ਚੱਕਰ ਆ।
ਹੂੰ
ਉੱਤੋਂ ਭਾਜੀ ਚੱਕਰ ਕੀ ਹੁੰਦਾ ਹੈ, ਲੋਰੈਂਸ ਦੀ ਪੰਚਕੂਲਾ ਪੇਸ਼ੀ ਹੁੰਦੀ ਹੈ ਰਾਜਸਥਾਨ ਤੋਂ, ਅਜਮੇਰ ਤੋਂ, ਅਤੇ ਉਹਨੂੰ ਰਾਹਦਾਰੀ 'ਤੇ ਅੰਬਾਲੇ ਰੋਕ ਦਿੰਦੇ ਆ।
ਹੂੰ
ਸਾਡੇ ਕੋਲ ਆਉਂਦਾ, ਰਾਹਦਾਰੀ ਤੇ ਰੁਕਦਾ।
ਹੂੰ।
ਉਹ ਭਾਜੀ ਰਾਜਨ ਜਾਟ ਉਹਨੂੰ ਮਿਲ ਲੈਂਦਾ,
ਅੱਛਾ, ਉੱਥੇ।
ਉੱਥੇ ਮਿਲ ਲੈਂਦਾ, ਉਹਦੀ ਗੱਲਾਂ ਤੋਂ ਇੰਨਾ ਇੰਪ੍ਰੈਸ ਹੋ ਜਾਂਦਾ।
ਹੂੰ।
ਮੈਂ ਉਹਨੂੰ ਬੜਾ ਸਮਝਾਇਆ ਭਾਜੀ ਜਦੋਂ ਉਹਦੀ ਬੇਲ ਹੋਈ ਕਿ ਬਾਹਰ ਜਾ ਕੇ ਨਾ ਇਹੋ ਜਿਹਾ ਕੋਈ ਕੰਮ ਕਰੀ, ਨਹੀਂ ਨਿਕਲਣਾ ਕੁਛ। ਪਰ ਭਾਜੀ ਉਹਨੇ ਬਾਹਰ ਆ ਕੇ ਲੋਰੈਂਸ ਹੋਰਾਂ ਪਿੱਛੇ ਨਾ ਨਾ ਕਰਦੇ ਗਿਆਰਾਂ ਬਾਰਾਂ ਮਰਡਰ ਕੀਤੇ ਆ ਉਸ ਬੰਦੇ ਨੇ।
ਉਸ ਬੰਦੇ ਨੇ?
ਸਿਰਫ ਸਿਰਫ ਇੱਕ ਰਾਤ ਕੱਟੀ ਲੋਰੈਂਸ ਨਾਲ।
ਬੇਲ ਹੋਣ ਤੋਂ ਬਾਅਦ? ਸਿਰਫ ਇੱਕ ਰਾਤ ਨੂੰ?
ਮਤਲਬ ਅਸੀਂ ਵੀ ਨਾਲ ਸੀਗੇ, ਹੁਣ ਅਸੀਂ ਵੀ ਲੋਰੈਂਸ ਦੇ ਨਾਲ ਹੀ ਸੀਗੇ, ਅਸੀਂ ਵੀ ਉਹਦੀ ਗੱਲਾਂ ਸੁਣੀਆਂ ਨੇ।
ਹੂੰ। ਹੂੰ।
ਲੇਕਿਨ ਉਹ ਬੰਦਾ ਇੰਨਾ ਇੰਪ੍ਰੈਸ ਹੋ ਗਿਆ, ਉਹਨੂੰ ਐਂ ਲੱਗਿਆ ਵੀ ਜੇਲ੍ਹ 'ਚ ਕੀ ਹੈ, ਫੋਨ ਚੱਲਦੇ ਨੇ, ਵੀ ਮੈਂ ਬਾਹਰ ਆ ਜਾਊਂਗਾ ਕਿਤੇ। ਉਹਨੇ ਇੱਕ ਕੀਤਾ ਹੋਣਾ ਭਾਜੀ, ਫਿਰ ਦੋ ਕਰ ਲੈਂਦਾ ਬੰਦਾ, ਫਿਰ ਮਜਬੂਰੀ ਹੋ ਜਾਂਦੀ ਵੀ ਹੁਣ ਦੋ ਕਰ ਲਏ, ਜਿੱਥੇ ਜਿਹੇ ਜੇ ਦੋ ਹੋ ਜੇ ਦਸ, ਨਾਲ ਦੇ ਕਹਿਣ ਲੱਗ ਜਾਂਦੇ ਆ।
ਨਾਲ ਦੇ ਕਹਿਣ ਸਜ਼ਾ ਤਾਂ ਹੋਣੀ ਹੈ, ਇੱਕ 'ਚ ਹੋਵੇ ਤਾਂ ਦਸ 'ਚ ਹੋਵੇ।
ਹਾਂ ਹਾਂ। ਤੇ ਭਾਜੀ ਉਹ ਬੰਦੇ ਨੇ ਗਿਆਰਾਂ ਕਰਤੇ। ਹੁਣ ਭਾਜੀ ਨਾ ਇਸ ਟਾਈਮ ਮੈਨੂੰ ਪਤਾ ਲੱਗਿਆ ਸੀ ਕਿਸੇ ਤੋਂ ਵੀ ਉਹ ਦਿੱਲੀ ਤਿਹਾੜ ਜੇਲ੍ਹ 'ਚ ਹੈ ਅਤੇ ਕਹਿੰਦੇ ਉਹ ਬਹੁਤ ਜ਼ਿਆਦਾ ਤੰਗ ਹੈ, ਕਿਉਂਕਿ ਦਿੱਲੀ ਤਿਹਾੜ ਭਾਜੀ ਫੋਨ ਬਹੁਤ ਘੱਟ ਚੱਲਦਾ, ਕਿਉਂਕਿ ਉੱਥੇ ਛੇ ਸੱਤ ਜੇਲ੍ਹਾਂ ਨੇ, ਕਿਸੇ 'ਚ ਚੱਲਦਾ, ਕਿਸੇ 'ਚ ਨਹੀਂ ਚੱਲਦਾ।
ਹੂੰ।
ਉਹ ਕਹਿੰਦੇ ਇੰਨਾ ਜ਼ਿਆਦਾ ਤੰਗ ਹੈ। ਦੇਖ ਲਓ ਭਾਜੀ, ਆਹ ਐਂਡ ਹੈ
ਅੱਜ ਉਹ ਕੋਸਦਾ ਹੋਣਾ ਆਪਣਾ।
ਕਿ ਸ਼ਾਇਦ ਸਿੰਮੀ ਕਹਿੰਦਾ ਸੀਗਾ। ਮੈਨੂੰ ਉਹਨੂੰ ਬੜਾ ਸਮਝਾਇਆ ਸੀ, ਮੈਂ ਕਿਹਾ ਯਾਰ ਮੈਂ ਫਸਿਆ ਹੋਇਆ, ਮੈਂ ਕਿਹਾ ਮੈਂ ਇੱਕ ਲਾਅ ਦਾ ਸਟੂਡੈਂਟ ਸੀ, ਮੈਂ ਕਿਹਾ ਮੈਂ ਚੰਗੀ ਕਿਸੇ ਨੌਕਰੀ 'ਤੇ ਬੈਠਾ ਹੁੰਦਾ ਜਾਂ ਮੈਂ ਆਪਣਾ ਕੋਈ ਚੈਂਬਰ ਲੈ ਕੇ ਆਪਣੇ ਪ੍ਰਾਈਵੇਟਲੀ ਆਪਣੀ ਮੈਂ ਲਾਇਰ ਹੁੰਦਾ, ਮੈਂ ਆਪਣਾ ਕੰਮ ਕਰ ਰਿਹਾ ਹੁੰਦਾ। ਮੈਂ ਕਿਹਾ ਮੈਂ ਦੇਖ ਯਾਰ ਕਿੱਥੇ ਪਹੁੰਚਾ ਤਾ ਇਸ ਚੀਜ਼ ਨੇ। ਮੈਨੂੰ ਉਹਨੂੰ ਬਹੁਤ ਸਮਝਾਇਆ ਸੀ ਭਾਜੀ। ਮੈਂ ਵੈਸੇ ਉੱਥੇ ਹਰ ਇੱਕ ਨੂੰ ਸਮਝਾਉਂਦਾ ਸੀ ਜਿਹੜਾ ਐਵੇਂ ਦੀ ਚਮਕ ਦਮਕ ਤੋਂ ਖੁਸ਼ ਹੁੰਦਾ ਸੀਗਾ।
ਹੂੰ।
ਹੁਣ ਭਾਜੀ ਮੈਂ ਇੱਕ ਚੀਜ਼ ਦੇਖੀ ਸੀ ਉੱਥੇ। ਹੁਣ ਭਾਜੀ ਅਸੀਂ ਲੋਰੈਂਸ ਵਾਲੇ ਤੀਹ ਚਾਲੀ ਬੰਦੇ ਅੰਦਰ ਸੀਗੇ ਭਾਜੀ।
ਹੂੰ।
ਜੇਲ੍ਹ 'ਚ ਕੀ ਹੁੰਦਾ, ਇੱਕ ਹਾਤਾ ਹੁੰਦਾ। ਹੁਣ ਭਾਜੀ ਬੰਦ ਹਾਤਾ ਹੁੰਦਾ ਗੈਂਗਸਟਰਾਂ ਦਾ, ਮਤਲਬ ਜਦੋਂ ਉਹਨਾਂ ਨੇ ਬਾਹਰ ਆਉਣਾ ਨਾ, ਉਹਨਾਂ ਨੂੰ ਪੁਲਿਸ ਹੀ ਲੈ ਕੇ ਆਉਂਦੀ ਹੈ, ਚਾਹੇ ਪੇਸ਼ੀ 'ਤੇ ਜਾਣਾ, ਚਾਹੇ ਕੰਟੀਨ ਤੱਕ ਜਾਣਾ।
ਹੂੰ। ਅੱਛਾ। ਪੁਲਿਸ, ਹਾਂ, ਪੁਲਿਸ ਹੀ ਲੈ ਕੇ।
ਅਸੀਂ ਭਾਜੀ ਬਾਹਰ ਆਉਂਦੇ ਸੀ, ਜਿਵੇਂ ਚੰਗੇ ਕੱਪੜੇ ਪਾਏ ਹੋਏ ਆ, ਚੰਗੇ ਜੋਰਡਨ ਪਾਏ ਹੋਏ ਆ। ਹੁਣ ਜਿਹੜੇ ਬਾਹਰ ਨੇ ਉਹ ਦੇਖਦੇ ਸੀ ਵੀ ਯਾਰ ਲੋਰੈਂਸ ਵਾਲੇ ਤਾਂ ਚੰਗੇ ਕੱਪੜੇ ਪਾਉਂਦੇ ਆ, ਚੰਗੇ ਜੋਰਡਨ ਸ਼ੂਜ਼ ਛੱਡੇ ਹੋਏ ਆ, ਇਹਨਾਂ ਨਾਲ ਪੁਲਿਸ ਆਉਂਦੀ ਆ, ਯਾਰ ਇਹ ਤਾਂ ਬੰਦੇ ਹੀ ਹੋਰ ਨੇ।
ਹੂੰ। ਹੂੰ। ਚੜ੍ਹਾਈ ਬਹੁਤ ਹੈ।
ਤਾਂ ਭਾਜੀ ਉਹ ਬਾਹਰ ਜਾ ਕੇ ਕੀ ਕਰੇਗਾ? ਉਹ ਇਹੀ ਕੁਛ ਕਰੇਗਾ। ਅਤੇ ਭਾਜੀ ਪਰ ਜਦੋਂ ਕਰ ਲੈਂਦਾ ਨਾ, ਫਿਰ ਬੰਦਾ ਖਤਮ ਹੋ ਜਾਂਦਾ ਭਾਜੀ, ਆਪ ਹੀ ਖਤਮ ਹੋ ਜਾਂਦਾ, ਆਪਣੇ ਆਪ ਨੂੰ ਖਤਮ ਕਰ ਲੈਂਦਾ ਬੰਦਾ। ਭਾਜੀ ਇਸ ਲਾਈਨ 'ਚ ਐਂਟਰੀ ਤਾਂ ਹੁੰਦੀ ਹੈ ਚੰਗੀ ਜੀਨ ਸ਼ਰਟ ਜੋਰਡਨਾਂ 'ਚ, ਲੇਕਿਨ ਭਾਜੀ ਇਸ 'ਚ ਐਂਡ ਹੁੰਦਾ ਜਾਂ ਤਾਂ ਕਫਨ 'ਚ ਜਾਂ ਜੇਲ੍ਹ ਦੇ ਕੰਬਲ 'ਚ।
ਇਹਦਾ ਅੰਤ ਹੀ ਹੈ।
ਅੰਤ ਭਾਜੀ ਬਹੁਤ ਮਾੜਾ ਹੈ। ਜੇ ਬੰਦਾ ਮਰ ਜੇ ਫਿਰ ਵੀ ਜਾਨ ਛਡਾ ਜਾਂਦਾ, ਜਿਹੜਾ ਜੇਲ੍ਹ ਦਾ ਕੰਬਲ ਹੈ ਇਹ ਤਾਂ ਭਾਜੀ ਬੜਾ ਗੰਦਾ ਅੰਤ ਹੈ। ਉਹ ਐਸਾ ਨਰਕ ਹੈ ਭਾਜੀ, ਉਹ ਉਹ ਜਿਹੜੀ ਲਾਲ ਲਾਲ ਚਾਰ ਦੀਵਾਰੀ ਹੈ ਭਾਜੀ, ਉਹ ਉਦੋਂ ਬਾਹਰ ਸੋਚ ਹੀ ਨਹੀਂ ਜਾਣ ਦਿੰਦਾ ਭਾਜੀ। ਸੁਪਨਾ ਵੀ ਨਹੀਂ ਆਉਂਦਾ ਬਾਹਰ ਦਾ, ਤੁਸੀਂ ਹੋਰ ਦੱਸੋ।
ਹੂੰ।
ਨੀਂਦ 'ਚ ਸੁਪਨਾ ਵੀ ਜੇਲ੍ਹ ਤੋਂ ਬਾਹਰ ਦਾ ਨਹੀਂ ਆਉਂਦਾ, ਜੇ ਸੁਪਨਾ ਆਏਗਾ ਉਹ ਵੀ ਜੇਲ੍ਹ ਦਾ ਆਏਗਾ ਭਾਜੀ। ਐਵੇਂ ਦੀ ਸਾਈ ਸਾਈਕੀ ਹੋ ਜਾਂਦੀ ਹੈ ਬੰਦੇ ਦੀ।
ਤੁਹਾ ਤੁਸੀਂ ਵੀ ਮੈਂਟਲੀ ਡਿਸਟਰਬ ਹੋਏ ਉੱਥੇ ਰਹਿ ਕੇ?
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਮੈਂ ਭਾਜੀ ਤੁਸੀਂ ਕਹੋਗੇ ਉੱਥੇ ਹੋਇਆ, ਮੈਂ ਬਾਹਰ ਆ ਕੇ ਹੋਇਆ ਭਾਜੀ। ਮੈਂ ਮਤਲਬ ਕਈ ਵਾਰ ਸਵੇਰੇ ਨੀਂਦ 'ਚ ਉੱਠਦਾ ਸੀ, ਮੈਨੂੰ ਲੱਗਦਾ ਸੀ ਵੀ ਜੇਲ੍ਹ ਦੀ ਬੰਦੀ ਖੁੱਲ੍ਹ ਗਈ, ਘਰ ਵੀ।
ਤੁਹਾਨੂੰ ਐਂ ਹੀ ਲੱਗਦਾ ਸੀ ਤੁਸੀਂ ਜੇਲ੍ਹ 'ਚ ਹੀ?
ਮੈਂ ਜੇਲ੍ਹ 'ਚ ਹਾਂ। ਮੇਰੇ ਘਰਦਿਆਂ ਨੇ ਇਹ ਚੀਜ਼ ਮਹਿਸੂਸ ਕੀਤੀ ਹੈ। ਮੇਰੇ ਘਰ ਦੇ ਕਹਿੰਦੇ ਸੀ ਕਿ ਤੈਨੂੰ ਕਿਸੇ ਮੈਡੀਸਿਨ ਦੀ ਲੋੜ ਹੈ, ਬਟ ਚਲੋ ਉਹ ਐਜ਼ ਅ ਟਾਈਮ ਟਾਈਮ ਜਿਵੇਂ ਹਰ ਇੱਕ ਜ਼ਖਮ ਹੀਲ ਕਰ ਦਿੰਦਾ ਬੰਦੇ ਦਾ, ਲੇਕਿਨ ਪਰ ਭਾਜੀ ਇੰਨਾ ਜ਼ਿਆਦਾ ਬੰਦੇ ਨੂੰ ਡਿਸਟਰਬ ਕਰ ਦਿੰਦੀ ਹੈ।
ਹੂੰ।
ਮੈਂ ਤਾਂ ਭਾਜੀ ਢਾਈ ਸਾਲ ਉੱਥੇ ਰਿਹਾ, ਮੈਂ ਕਹਿ ਰਿਹਾ ਮੈਂ ਜਿੰਨਾ ਨਰਕ ਕੱਟਿਆ ਜ਼ਿੰਦਗੀ 'ਚ, ਸ਼ਾਇਦ ਪਤਾ ਨਹੀਂ ਭਾਜੀ ਕੀ ਕਿੱਡਾ ਕੁ ਬੜਾ ਪਾਪ ਹੋਇਆ ਹੋਣਾ ਮੇਰੇ ਤੋਂ।
ਅੱਜ ਕੱਲ੍ਹ ਨਾ ਟ੍ਰੈਂਡ ਚੱਲ ਪਿਆ, ਤੁਹਾਡੀ ਵੀਡੀਓ ਕਰਨ ਦਾ ਕਾਰਨ ਹੀ ਇਹ ਸੀ ਵੀ ਲੋਕੀ ਗੈਂਗਸਟਰਸ ਦੇ ਪੋਡਕਾਸਟ ਦੇਖਦੇ ਨੇ ਤੇ ਲੋਕੀ ਥੱਲੇ ਇਹੀ ਕਹਿ ਦਿੰਦੇ ਵੀ ਬਹੁਤ ਵਧੀਆ, ਕਿੰਨੇ ਵਧੀਆ ਇਹਨੇ ਇਹਨਾਂ ਨੇ ਤਾਂ ਸੰਘਰਸ਼ ਲੜੇ, ਐ ਸਮਝਣ ਲੱਗ ਜਾਂਦੇ ਵੀ ਇਹ ਤਾਂ ਸੰਘਰਸ਼ੀ ਨੇ।
<laughs> ਜਿਹਨੇ ਜਿਹਨੇ ਭਾਜੀ ਕਿਸੇ ਬੰਦੇ ਨੂੰ ਮਾਰ ਰੱਖਿਆ, ਜਿਹਨੇ ਕਿਸੇ ਬੰਦੇ ਦਾ ਮਰਡਰ ਕਰ ਰੱਖਿਆ, ਭਾਜੀ ਇੱਕ ਬੰਦਾ ਮਰਦਾ, ਉਹਦਾ ਪਰਿਵਾਰ ਮਰਦਾ ਨਾਲ। ਜਿਸ ਜਿਹੜਾ ਕਿਸੇ ਬੰਦੇ ਨੂੰ ਮਾਰ ਰਿਹਾ ਭਾਜੀ, ਉਹ ਬੰਦਾ ਚੰਗਾ ਕਿਵੇਂ ਹੋ ਸਕਦਾ? ਚਾਹੇ ਭਾਜੀ ਤੁਹਾਡੀ ਮੇਰੀ ਜੋ ਮਰਜ਼ੀ ਦੁਸ਼ਮਣੀ ਹੈ, ਜੇ ਮੈਂ ਤੁਸੀਂ ਮੈਨੂੰ ਮਾਰਦੇ ਹੋ ਜਾਂ ਮੈਂ ਤੁਹਾਨੂੰ ਮਾਰਦਾ, ਤਾਂ ਭਾਜੀ ਮੈਂ ਚੰਗਾ ਕਿਵੇਂ ਹੋ ਸਕਦਾ? ਚੰਗਾ ਇਨਸਾਨ ਤਾਂ ਉਹ ਹੈ ਨਾ ਭਾਜੀ ਜਿਹੜਾ ਆਪਣਾ ਚੰਗਾ ਜੀਵਨ ਜੀ ਰਿਹਾ, ਜਿਵੇਂ ਤੁਸੀਂ ਜੀ ਰਹੇ ਹੋ ਭਾਜੀ, ਤੁਸੀਂ ਇੰਨੇ ਵਧੀਆ ਪੱਤਰਕਾਰ ਹੋ। ਜਿਹੜਾ ਬੰਦਾ ਕਿਸੇ ਨੂੰ ਮਾਰ ਰਿਹਾ ਭਾਜੀ, ਸੁਸਾਇਟੀ ਨੂੰ ਮਤਲਬ ਐਵੇਂ ਦਾ ਮੈਸੇਜ ਦੇ ਰਿਹਾ ਹੈ ਸੁਸਾਇਟੀ 'ਚ ਭਾਜੀ, ਉਹ ਬੰਦਾ ਗੰਦ ਫੈਲਾ ਰਿਹਾ, ਤਾਂ ਉਹ ਬੰਦਾ ਚੰਗਾ ਕਿਵੇਂ ਹੋ ਸਕਦਾ ਭਾਜੀ?